ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਧਨੀ ਕਲਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਤੇ ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਬਾਈ ਵਪਾਰ ਦਾ ਕੰਮ ਵੀ ਕਰਦਾ ਤੇ ਨਾਲ ਇਹਨਾਂ ਕੋਲ ਇੱਕ ਬੁੱਲ ਜਿਹਦਾ ਨਾਮ ਬਲੀ ਹੈ, ਉਹ ਵੀ ਇਹਨਾਂ ਕੋਲ ਰੱਖਿਆ ਹੋਇਆ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਚਾਰ ਨਗ ਦਿਖਾਉਣੇ, ਜਿਹਦੇ 'ਚ ਇੱਕ ਤਾਂ ਇਸੇ ਬਲੀ ਬੁੱਲ ਦੀ ਧੀ ਬਾਈ ਨੇ ਵਿਕਾਊ ਕੀਤੀ ਹੈ, ਇੱਕ ਤਾਜੀ ਸੂਈ ਵੀ ਵੈੜ ਪਸੰਦ ਹਰੇਕ ਵੀਰ ਨੂੰ ਆਜੂਗੀ, ਬੱਚਾ ਇਹਦੇ ਨਾਲ ਇੱਧਰ ਜਿਹੜਾ ਉਹ ਮੇਲ ਕਾਫ ਖੜਾ ਹੈ, ਰੇਟ ਜਿਹੜਾ ਉਹ ਵੀਡੀਓ 'ਚ ਹੋਊਗਾ। ਇਹ ਤੋਂ ਬਿਨਾਂ ਇੱਕ ਤੋਕੜਾਂ 'ਚ ਪੈਂਦੀ ਝੋਟੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਤੇ ਇੱਕ ਝੋਟੀ ਤਾਜੀ ਸੂਈ ਵੀ ਹੈ, ਚੰਗੇ ਦੁੱਧ ਵਾਲੀ ਹੈ ਤੇ ਨਾਲ ਇਹਦੇ ਖਾਸ ਗੱਲ ਇਹ ਹੈ ਵੀ ਇਹਦੇ ਨਾਲ ਬੱਚਾ ਵੀ ਫੀਮੇਲ ਕਾਫ ਆ, ਕੱਟੀ ਨੂੰ ਇਹਨੇ ਜਨਮ ਦਿੱਤਾ। ਜੈਡ ਬਲੈਕ ਇਹਦੇ ਨਾਲ ਕੱਟੀ ਦੱਸੋ ਤੇ ਇਹ ਚੰਗੇ ਥਣ ਹਵਾਨੇ ਦੀ ਵੱਡੇ ਕੱਦ ਕਾਠ ਦੀ ਝੋਟੀ ਵੀ ਵਿਕਾਊ ਆ। ਸੋ ਆਪਾਂ ਲਾਸਟ ਤੱਕ ਤੁਸੀਂ ਵੀਡੀਓ ਨੂੰ ਦੇਖਦੇ ਰਹੋ ਤੇ ਡਿਟੇਲ ਸਾਰੀ ਪੁੱਛ ਦਿਆਂਗੇ। ਬਾਕੀ ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੋਗੇ ਉਹਦੀ ਤਸੱਲੀ ਕਰਿਓ, ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਇਸੇ ਝੋਟੀ ਤੋਂ ਸ਼ੁਰੂਆਤ ਕਰ ਲੈਂਦੇ ਹਾਂ, ਫਿਰ ਇੱਕ ਇੱਕ ਕਰਕੇ ਸਾਰੇ ਨਗ ਦਿਖਾ ਦਿਆਂਗੇ। ਜੈ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਜੈ ਬਾਈ, ਅੱਜ ਆਪਾਂ ਚਾਰ ਨਗ ਵੇਚਣੇ ਆ।
ਹਾਂਜੀ ਹਾਂਜੀ ਵੀਰੇ।
ਪਹਿਲੇ ਨੰਬਰ ਤੇ ਇੱਧਰ ਝੋਟੀ ਖੜੀ ਹੈ, ਕਿੰਨਵਾਂ ਸੂਆ ਸੂਈ ਹੈ?
ਇਹ ਵੀਰੇ ਦੂਜਾ ਸੂਆ ਤੇ ਅੱਜ ਬਾਰ੍ਹਵਾਂ ਦਿਨ ਆ ਵੀਰੇ ਸੂਈ ਨੂੰ, ਤੇ ਛੇ ਦੰਦ ਆ ਵੀਰੇ।
ਹੂੰ ਬਾਰ੍ਹਵਾਂ ਦਿਨ, ਠੀਕ ਹੈ
ਤੇ ਮੰਨ ਲਓ ਆਪਣੇ ਕੋਲ ਪਾਸੇ ਹੋਈ ਆ ਸੋਲਾਂ ਕਿਲੋ, ਕੰਡੇ ਵਾਲਾ ਤਿਆਰ ਆ ਵੀਰੇ।
ਠੀਕ ਹੈ, ਬਾਰ੍ਹਵੇਂ ਦਿਨ ਸੋਲਾਂ ਕਿਲੋ ਦੁੱਧ ਕੰਡੇ ਵਾਲਾ ਹੈਗਾ, ਬੱਚਾ ਕੱਟੀ ਇਹਦੇ ਨਾਲ ਐਮ ਉਨੱਤੀ ਦੀ।
ਹਾਂ ਤਿਆਰ ਆ ਵੀਰੇ, ਤਿਆਰ ਆ। ਹਾਂ ਵੀਰੇ, ਮਗਰ ਕੱਟੀ ਆ ਵੀਰੇ, ਐਮ ਉਨੱਤੀ ਦੀ ਕੱਟੀ ਆ।
ਕੀ ਰੇਟ ਰਹੂਗਾ ਬਾਈ ਝੋਟੀ ਦਾ?
ਇਹਦਾ ਵੀਰੇ ਦੋ ਲੱਖ ਰੁਪਇਆ ਮੁੱਲ ਕਰਦੇ ਆ।
ਖੋਲੀ ਵੀਰੇ ਨੂੰ। ਸੋ ਦੋਸਤੋ, ਫੁੱਲ ਹਾਈਟ ਲੈਂਥ ਵਾਲੀ ਸੋਹਣੇ ਥਣ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ।
ਖੋਲੀ।
ਮੁੱਢ ਦੇ ਵਿੱਚੋਂ ਥਣ ਨੂੰ ਨੋਟ ਕਰਿਆ ਕਰੋ, ਜਿਹੜੇ ਚੰਗੇ ਦੁੱਧ ਵਾਲੇ ਪਸ਼ੂ ਉਹਨਾਂ ਦੇ ਥਣ ਵੱਖਰੇ ਦਿਸਦੇ ਹੁੰਦੇ ਆ। ਬਿਲਕੁਲ ਕੁੰਡੇ ਸਿੰਗ ਦੀ ਬਿਊਟੀ ਵੀ ਝੋਟੀ 'ਚ ਫੁੱਲ ਦਿਸਦੀ ਹੈ ਤੇ ਬੱਚਾ ਇਹਦੇ ਨਾਲ ਕੱਟੀ ਹੈ। ਕੱਟੀ ਤੁਹਾਨੂੰ ਦਿਖਾ ਦੂੰਗਾ, ਐਮ ਉਨੱਤੀ ਦੀ ਕੱਟੀ ਹੈ ਤੇ ਇਹ ਝੋਟੀ ਛੇ ਦੰਦ, ਬਾਰ੍ਹਵੇਂ ਦਿਨ ਦੁੱਧ ਸੋਲਾਂ ਕਿਲੋ ਤੇ ਆ ਗਈ ਹੈ। ਦੂਜਾ ਸੂਆ ਇਹ ਕਰਮਾਂ ਵਾਲੀ ਸੂਈ ਵੀ ਹੈ। ਦੋ ਲੱਖ ਰੁਪਇਆ ਡਿਮਾਂਡ ਆ ਦੋਸਤੋ, ਮਾਨਤਾਨ ਮੌਕੇ ਤੇ ਹੋ ਜੂ। ਬਾਕੀ ਗੱਲਬਾਤ ਕਰਿਓ ਬਾਈ ਦੇ ਨਾਲ ਵੀ ਕਿੱਥੋਂ ਤੱਕ ਇਸ ਝੋਟੀ ਦਾ ਸੌਦਾ ਤੁਹਾਡੇ ਨਾਲ ਰਲਦਾ। ਮੈਂ ਸਵੇਰ ਦੇ ਟਾਈਮ ਵੀਡੀਓ ਬਣਾ ਰਿਹਾ, ਇਹ ਗੱਲ ਨੂੰ ਧਿਆਨ 'ਚ ਰੱਖ ਲਿਓ ਜੀ। ਹਵਾਨਾ ਫਿਕਸ ਜਿਹਾ ਹੈ, ਮੈਂ ਪੂਛ ਹੀ ਫੜ ਲਈ ਜਾਏ ਬਾਈ, ਪੂਰਾ ਚੰਗਾ ਹਵਾਨਾ ਦੱਸੋ ਦਿਸਦਾ ਤੇ ਜੈਲੀ ਇੰਨੀ ਕੁ ਵੀ ਜਿਵੇਂ ਮਰਜ਼ੀ ਰੋਕ ਲਓ ਉਵੇਂ ਹੀ ਖੜਦੀ ਹੈ। ਤੁਸੀਂ ਇਹਦੇ ਹਵਾਨੇ ਦਾ ਰੁੱਖ ਦੇਖੋ, ਇੱਥੋਂ ਹੀ ਅੰਦਾਜ਼ਾ ਹੋਣਾ ਹੁੰਦਾ ਪਸ਼ੂ ਦੇ ਦੁੱਧ ਦਾ। ਸੋ ਇਹ ਝੋਟੀ ਪਹਿਲੇ ਨੰਬਰ ਤੇ, ਤੇ ਇਹਦੇ ਨਾਲ ਕੱਟੀ ਵੀ ਦੇਖਣ ਵਾਲੀ ਹੈ ਦੱਸੋ। ਇਹ ਜੈਡ ਬਲੈਕ ਹੀ ਹੈ, ਵਾਲ ਪੂਛ 'ਚ ਵੀ ਕੋਈ ਵਾਈਟ ਨਹੀਂ ਹੈਗਾ। ਐਮ ਉਨੱਤੀ ਬੁੱਲ ਦੀ ਬਾਈ ਜੀ ਦੱਸਦੇ ਆ, ਮਾਲਕਾਂ ਨੇ ਦੱਸਿਆ, ਫੁੱਲ ਹਾਈਟ ਲੈਂਥ ਵਾਲੀ ਕੱਟੀ। ਸੋ ਬਾਰ੍ਹਵੇਂ ਦਿਨ ਚੰਗੇ ਦੁੱਧ ਦੇ ਉੱਤੇ ਝੋਟੀ ਆ ਗਈ ਹੈ। ਇਹ ਤੋਂ ਬਿਨਾਂ ਇੱਕ ਤੋਕੜਾਂ 'ਚ ਪੈਂਦੀ ਝੋਟੀ। ਜੈ ਬਾਈ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਵੀਰੇ ਦੂਜਾ ਸੂਆ, ਛੇ ਦੰਦ ਆ ਜੀ ਵੀਰੇ।
ਠੀਕ ਹੈ,
ਤੇ ਆਪਾਂ ਹੀ ਇਹਦੇ ਸੀਮਨ ਲਵਾਇਆ ਹੁਣ ਲਿਆ ਕੇ, ਮੰਨ ਲਾ ਸੀਮਨ ਲੱਗੇ ਨੂੰ ਹੋ ਗਿਆ ਅੱਠ ਨੌ ਦਿਨ।
ਠੀਕ ਠੀਕ ਹੈ। ਕਿੰਨਾ?
ਤੇ ਦੁੱਧ ਵੀਰੇ ਸੱਤ ਕਿਲੋ ਲੈ ਕੇ ਨੌ ਕਿਲੋ ਦੁੱਧ ਵਿੱਚ ਇਹਦੇ ਮੁੱਲ ਦਿੰਦੀ ਹੈ।
ਨੌ ਕਿਲੋ ਦੁੱਧ ਹੋਊਗਾ ਹੁਣ।
ਹਾਂ ਹਾਂ, ਹੈਗਾ ਹੈਗਾ ਵੀਰੇ, ਤੇ ਚੁਆਈ ਚੂਈ ਬੜੀ ਚੰਗੀ ਹੈ ਵੀਰੇ।
ਠੀਕ ਹੈ। ਅੱਛਾ, ਬਿਨਾਂ ਬੱਚੇ ਤੋਂ ਹੀ ਹੈ ਬਾਈ?
ਹਾਂ, ਬਿਨਾਂ ਬੱਚੇ ਤੋਂ ਵੀਰੇ, ਬਸ ਕੋਈ ਟੀਕਾ ਨਹੀਂ ਲਾਉਣਾ, ਕੱਲੀ ਚੋਕਰ ਪਾਉਣੀ ਹੈ ਤੇ ਬਹਿ ਜਾਣਾ ਥਾਪੀ ਮਾਰ ਕੇ ਬਸ ਵੀਰੇ।
ਹੂੰ, ਠੀਕ ਹੈ। ਇਹਦਾ ਰੇਟ ਕੀ ਰਹੂਗਾ?
ਇਹਦਾ ਵੀਰੇ ਪਚਾਨਵੇਂ ਹਜ਼ਾਰ ਰੁਪਈਆ।
ਤੋਰੀ ਬਾਈ। ਸੋ ਦੋਸਤੋ, ਦੂਜਾ ਸੂਆ, ਛੇ ਦੰਦ ਹੀ ਇਹ ਹੈ, ਅੱਠ ਤੋਂ ਨੌ ਕਿਲੋ ਦੁੱਧ ਇਸ ਟਾਈਮ ਦੇ ਰਹੀ ਹੈ ਤੇ ਏ ਆਈ ਹੋਈ ਨੂੰ ਅੱਜ ਅੱਠ ਕੁ ਦਿਨ, ਅੱਠ ਦਸ ਦਿਨ ਹੋ ਗਏ।
ਤੋਰ
ਬਾਈ ਨੇ ਆਪ ਹੀ ਏ ਆਈ ਇਹਦੀ ਕਰਵਾਈ ਹੈ।
ਆ ਬਲੀ ਦਾ ਸੀਮਨ ਲਵਾਇਆ ਵੀਰੇ।
ਠੀਕ ਹੈ। ਬਲੀ ਬੱਧਨੀ ਦਾ ਹੀ, ਬਲੀ ਬੁੱਲ ਦਾ ਹੀ ਸੀਮਨ ਦੋਸਤੋ ਇਹਦੇ ਲੱਗਾ ਵਿਆ। ਹਵਾਨਾ ਸੋਹਣਾ ਦੋਸਤੋ ਇਹਦਾ, ਪਾਣੀ ਤੇ ਗਈ ਝੋਟੀ ਖੁੱਲ ਕੇ, ਤੇ ਤੁਸੀਂ ਇਹਦਾ ਹਵਾਨਾ ਦੇਖ ਲਓ ਇੱਥੇ ਖੜੀ ਦਾ। ਇਹ ਰੁੱਖ ਹੈ ਇਹਦੇ ਹਵਾਨੇ ਦਾ ਇਸ ਟਾਈਮ ਦਾ। ਪਚਾਨਵੇਂ ਹਜ਼ਾਰ ਇਹਦੀ ਡਿਮਾਂਡ ਆ ਦੋਸਤੋ। ਹਾਈਟ ਲੈਂਥ ਸੋਹਣੀ ਹੈ ਝੋਟੀ ਦੀ। ਸੋ ਇਹ ਝੋਟੀ ਤੋਕੜਾਂ 'ਚ ਪੈਂਦੀ ਹੈ, ਵਿਕਾਊ ਹੈ। ਰੇਟ ਅੱਜ ਸਾਰੇ ਪਸ਼ੂਆਂ ਦੇ ਆਪਾਂ ਵੀਡੀਓ ਦੇ ਵਿੱਚ ਹੀ ਬਾਈ ਕਹਿੰਦਾ ਵੀ ਕਰਨੇ ਆ ਆਪਾਂ। ਸੋ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਹਜੇ ਥੋੜੇ ਦਿਨ ਹੋਏ ਆ ਏ ਆਈ ਹੋਈ ਨੂੰ। ਇਹ ਤੋਂ ਅੱਗੇ ਇੱਕ ਵੈੜ ਵੀ ਵਿਕਾਊ ਹੈ। ਜੈ ਬਾਈ, ਇਹ ਜਿਹੜੀ ਵੈੜ ਆਪਾਂ ਵੇਚਣ ਲੱਗੇ ਹੋ, ਕਿੰਨਵਾਂ ਸੂਆ?
ਇਹ ਵੀਰੇ ਦੂਜਾ ਸੂਆ ਤੇ ਅੱਜ ਅੱਠਵਾਂ ਦਿਨ ਆ ਵੀਰੇ ਸੂਈ ਨੂੰ, ਦੁੱਧ ਸੋਲਾਂ ਕਿਲੋ ਇਹਦੇ ਤਿਆਰ ਆ ਕੰਡੇ ਵਾਲਾ ਵੀਰੇ, ਸੀਲ ਆ।
ਹੂੰ ਇਹਦਾ ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਵੀਰੇ ਪਝੱਤਰ ਹਜ਼ਾਰ ਰੁਪਈਆ ਮੁੱਲ ਆ।
ਠੀਕ ਹੈ। ਸੋ ਦੋਸਤੋ, ਪਝੱਤਰ ਹਜ਼ਾਰ ਮੁੱਲ ਹੈ, ਸੂਆ ਇਹਦਾ ਦੂਜਾ, ਥੋੜੇ ਦਿਨਾਂ ਦੀ ਸੂਈ ਹੈ ਤੇ ਸੋਲਾਂ ਕਿਲੋ ਦੁੱਧ ਤੇ ਆ ਗਈ। ਦੁੱਧ ਕਿੰਨਾ ਕੁ ਚੋਲੋਗੇ ਤੁਹਾਡੀ ਸਮਝ ਹੈ, ਢਾਂਚੇ ਦੀ ਸੋਹਣੀ ਹੈ, ਚੰਗੀ ਸਾਂਭ ਲਓਗੇ ਅਗਲੇ ਸੂਏ 'ਚ ਰਕਮ ਵੀ ਵਧਾ ਜੂਗੀ ਤੇ ਦੁੱਧ ਵੀ ਜ਼ਿਆਦਾ ਦੇਊਗੀ। ਆਪਾਂ ਤੋਰ ਕੇ ਤੁਹਾਨੂੰ ਦਿਖਾਵਾਂਗੇ। ਵੀਰ ਦੂਜੀ ਮੱਝ ਨੂੰ ਪਾਣੀ ਪਿਆ ਰਿਹਾ। ਸੋਹਣੇ ਢਾਂਚੇ ਦੀ ਇਹ ਵਹਿੜ ਆ ਦੋਸਤੋ, ਸੂਆ ਇਹਦਾ ਦੂਜਾ। ਤੁਸੀਂ ਹਵਾਨਾ ਦੇਖੋਗੇ, ਉਹ ਵੀ ਫਿਕਸ ਜਿਹਾ ਚੰਗਾ ਦਿਸਦਾ। ਆ ਲੈਂਦੇ ਬੱਚੇ ਤੇ, ਆ ਲੈਂਦੇ ਬਾਈ, ਕੋਈ ਨਹੀਂ।
ਆਹ ਦੇ ਕੋਲ
ਸੋ ਇਹ ਇਹਦਾ ਵੱਛਾ ਦੋਸਤੋ। ਚੱਲ ਹੁਣ ਖਿੱਚ। ਇਹ ਰੁੱਖ ਇਸ ਵਹਿੜ ਦਾ ਦੱਸੋ, ਮੀਡੀਅਮ ਜੀ ਹਾਈਟ ਦੇ ਵਿੱਚ ਹੈ, ਸਾਫ ਸੁਥਰੀ ਹੈ। ਪਝੱਤਰ ਹਜ਼ਾਰ ਰੇਟ ਹੈ, ਥੋੜਾ ਬਹੁਤਾ ਮਾਨਤਾਨ ਹੋ ਜਾਣਾ। ਸੋ ਚੰਗੀ ਰਹੂਗੀ ਜਿਹੜਾ ਵੀਰ ਦੁੱਧ ਤੇ ਗਰਮੀ 'ਚ ਵਹਿੜ ਲਾਉਣੀ ਚਾਹੁੰਦਾ। ਬਿਊਟੀ ਵੀ ਇਹਦੀ ਵਾਈਟ ਰੰਗ ਵਾਲੀ ਹੈਗੀ ਹੈ, ਬਾਕੀ ਹਵਾਨਾ ਵੀ ਫਿਕਸ ਜਾਂ ਚੰਗਾ ਦਿਸਦਾ। ਇੱਕ ਝੋਟੀ ਹੈ ਦੋਸਤੋ, ਬਲੀ ਬੱਧਨੀ ਦੀ ਹੈਗੀ ਹੈ ਵੀ, ਇਹਦੇ ਬਾਰੇ ਵੀ ਆਪਾਂ ਗੱਲਬਾਤ ਬਾਈ ਨਾਲ ਕਰਾਂਗੇ। ਜੈ ਬਾਈ, ਇਹ ਝੋਟੀ ਬਲੀ ਦੀ?
ਇਹ ਹਾਂ ਵੀਰੇ ਬਲੀ ਦੀ ਹੈ, ਆਪ ਇਹਦੀ ਮਾਂ ਸਤੱਤਰ ਪੰਜ ਸਤੱਤਰ ਦੀ ਸੀਗੀ ਤੇ ਗਾਂ ਇਹਦੇ ਜਾਂਦੀ ਉਹਨਾਂ ਦੱਸਿਆ ਵੀ ਪੰਦਰਾਂ ਦਿਨ ਹੋ ਗਏ, ਪੰਦਰਾਂ ਦਿਨ ਹੋ ਗਏ ਸੀਮਨ ਲੱਗੇ ਉਹਨੂੰ, ਵੇਰਕਾ ਦਾ ਕੋਈ ਖਾਣ ਬੁੱਲ ਹੈ, ਉਹਦਾ ਸੀਮਨ ਲੱਗਿਆ ਵਾ ਵੀਰੇ।
ਹੂੰ, ਠੀਕ ਹੈ। ਹੂੰ, ਠੀਕ ਹੈ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਵੀਰੇ ਪਝੱਤਰ ਹਜ਼ਾਰ ਰੁਪਈਆ।
ਇਹ ਦੰਦੋਂ ਕਿਵੇਂ?
ਦੰਦੋਂ ਖੀਰੀ ਆ ਵੀਰੇ।
ਦੰਦੋਂ ਖੀਰੀ ਹੈ। ਸੋ ਦੋਸਤੋ, ਇਹ ਤੋਰ ਖੋਲ ਦੇਣਗੇ?
ਨਹੀਂ ਵੀਰੇ, ਥੋੜਾ ਉਪਰਾ ਕਰਦੀ, ਅੱਜ ਹੀ ਆਈ ਆ। ਹਾਂ, ਅੱਜ ਹੀ ਆਈ ਆ।
ਅੱਛਾ, ਅੱਜ ਹੀ ਆਈ ਹੈ।
ਹਾਂ,
ਸੋ ਦੋਸਤੋ, ਅੱਜ ਹੀ ਬਾਈ ਕਹਿੰਦਾ ਆਈ ਹੈ ਤੇ ਥੋੜਾ ਉਪਰਾ ਕਰਦੀ, ਜੇ ਖੋਲ ਕੇ ਤੋਰਾਂਗੇ। ਤੁਸੀਂ ਇੱਥੇ ਖੜੀ ਨੂੰ ਦੇਖੋ, ਸਿੰਗ ਬਿਲਕੁਲ ਕੁੰਡਾ ਨਾਲ ਹੀ ਮੁੜਿਆ ਵਿਆ।
ਬਾਕੀ ਵੀਰੇ ਥਣਾ ਥਣਾ ਦੀ ਬਹੁਤ ਜ਼ਿਆਦਾ ਬੈਠ।
ਠੀਕ ਹੈ। ਸੋ ਇਹਦੀ ਮਾਂ ਤੱਕ ਦਾ ਰਿਕਾਰਡ ਬਾਈ ਨੂੰ ਅੱਗੋਂ ਮਿਲਿਆ ਵਿਆ। ਇਹ ਬਲੀ ਬੱਧਨੀ ਦੀ ਧੀ ਹੈ ਤੇ ਇਹਦੀ ਮਾਂ ਸੱਤਰ ਪੰਜ ਸਤੱਤਰ ਦੀ ਸੀ। ਪੰਦਰਾਂ ਦਿਨ ਹੋ ਗਏ ਏ ਆਈ ਹੋਈ ਨੂੰ। ਖਾਨ ਬੁੱਲ ਹੈ, ਕੋਈ ਵੇਰਕਾ ਆਉਂਦਾ, ਉਹਦਾ ਸੀਮਨ ਲੱਗਾ, ਪਰ ਇਹ ਤੁਸੀਂ ਖਾਲੀ ਮੰਨ ਕੇ ਸੌਦਾ ਕਰ ਲਿਓ, ਗੱਭਣ ਨਿਕਲੂ ਤਾਂ ਤੁਹਾਡੀ ਗੁੱਡ ਲੱਕ ਹੈ।
ਵੇਰਕਾ ਵੇਰਕਾ ਦਾ ਵੀਰੇ। ਹਾਂ ਹਾਂ ਖਾ ਹਾਂ ਖਾਲੀ ਮੰਨ ਕੇ, ਸਹੀ ਗੱਲ।
ਸੋ ਇਹ ਦੋਸਤੋ ਝੋਟੀ, ਇਹਦੇ ਨਾਲ ਇੱਕ ਵੈੜ ਤਾਜੀ ਸੂਈ ਵੀ, ਇੱਕ ਝੋਟੀ ਤੋਕੜਾਂ 'ਚ ਪੈਂਦੀ ਹੈ, for sale ਹੈ, ਤੇ ਇੱਕ ਝੋਟੀ ਬਿਲਕੁਲ ਤਾਜੀ ਸੂਈ ਵੀ। ਬਿਊਟੀ ਬਹੁਤ ਆ ਦੋਸਤੋ, ਸਿੰਗ ਤੋਂ ਲੈ ਕੇ ਢਾਂਚੇ ਦੀ ਸਾਰੇ ਪੱਖ ਤੋਂ, ਤੇ ਪਲੱਸ ਇਹਦੇ ਨਾਲ ਇੱਕ ਕੱਟੀ, ਇਹ ਵੀ ਬੜੀ ਚੰਗੀ ਹੈ। ਸੋ ਅੱਜ ਦੀ ਵੀਡੀਓ ਦੇ ਇਹ ਚਾਰ ਨਗ ਵਿਕਾਊ ਸੀ, ਤੁਸੀਂ ਆ ਕੇ ਦੇਖਿਓ ਤੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ।